ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਜੀ।
ਜਾ ਰਹੀ ਹੈ, ਆਖਰੀ ਦਿਨ ਆ।
ਇਹ ਕੁਲਵੰਤ ਸਿੰਘ ਸਿੱਧੂ ਛੋਟਾ ਭਾਈ ਇਸ ਹਲਕੇ ਦਾ ਐਮ ਐਲ ਏ ਆ। ਅੱਜ ਦੇਖੋ ਕਿੰਨਾ ਜੋਸ਼ ਆ ਲੋਕਾਂ ਦੇ ਵਿੱਚ, ਇਹ ਪਹਿਲੀ ਤਰੀਕ ਨੂੰ ਉਡੀਕ ਰਹੇ ਆ ਲੋਕ। ਅੱਜ ਸਭ ਨਾਲੋਂ ਜ਼ਿਆਦਾ ਮਜ਼ਬੂਤੀ ਇਸ ਗੱਲ ਦੀ ਆ, ਲੋਕ ਭਲਾਈ ਪਾਲ ਲੋਕ ਇਨਸਾਫ, ਇਨਸਾਫ ਤਾਂ ਕੀਤਾ ਹੀ ਨਹੀਂ ਉਹਨਾਂ ਨੇ। ਲੋਕ ਇਨਸਾਫ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸਾਡੇ ਗਰੇਵਾਲ ਸਾਹਿਬ ਅੱਜ ਸਾਡੇ ਵਿੱਚ ਸ਼ਾਮਲ ਹੋਇਆ, ਸਾਡੇ ਪਰਿਵਾਰ 'ਚ ਵਾਧਾ ਹੋਇਆ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਦੇ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦੇਖ ਕੇ ਕੰਮਾਂ ਨੂੰ ਅੱਜ ਸਾਰੇ ਲੋਕਾਂ ਨੂੰ ਇਹ ਆ ਵੀ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਕਰੀਏ, ਉਹਦੇ ਵਿੱਚ ਜਾ ਕੇ ਸੇਵਾ ਕਰੀਏ। ਜਿੰਮੇ
ਅੱਛਾ, ਸ- ਸੰਜੇ ਸਿੰਘ ਅੱਜ ਆ ਰਹੇ ਨੇ।
ਸੰਜੇ ਸਿੰਘ ਜੀ ਵੀ ਪਹੁੰਚੇ ਆ ਪ੍ਰਧਾਨ ਜੀ, ਸੰਜੇ ਸਿੰਘ ਜੀ ਵੀ,
ਸੰਜੇ ਸਿੰਘ ਆ ਰਹੇ ਆ ਅੱਜ, ਉਹ ਸਾਰੇ ਲੋਕਾਂ ਨੂੰ ਮਿਲੂਗੇ, ਸਾਡੇ ਲੁਧਿਆਣਾ ਵਾਸੀਆਂ ਨੂੰ। ਉਹਨਾਂ ਦੇ ਆਉਣ ਨਾਲ ਹੋਰ ਮ- ਮਜ਼ਬੂਤੀ ਆਊ।
ਇੱਕ ਜੋਗੀ ਜੀ ਵੀ ਆ ਰਹੇ ਨੇ ਅੱਜ।
ਜੋਗੀ ਇੱਥੇ ਤਾਂ ਪਹਿਲਾਂ ਹੀ ਸਾਧਾਂ ਦੀ ਧਰਤੀ ਹੈ, ਇਹ ਤਾਂ ਗੁਰੂਆਂ ਪੀਰਾਂ ਦੀ। ਇਹ ਰਾਜਨੀਤੀ ਜੋਗੀ ਨਹੀਂ ਚਾਹੀਦੇ, ਸਾਡੇ ਤਾਂ ਪਹਿਲਾਂ ਹੀ ਬਹੁਤ ਆ।
ਬੀਜੇਪੀ ਬੀਜੇਪੀ ਕਹਿੰਦੀ ਹੈ ਜੋਗੀ ਆਏਗਾ ਤੇ ਪੂਰਵਾਂਚਲੀ ਭਾਈਚਾਰੇ ਦੀ ਵੋਟ ਜੀ।
ਦੇਖੋ ਗੱਲ ਸੁਣੋ, ਰਾਜਨੀਤੀ ਰੋਟੀਆਂ ਦੀ ਲੋੜ ਨਹੀਂ, ਇੱਥੇ ਤਾਂ ਬਾਬੇ ਨਾਨਕ ਦੀ ਚਰਨ ਛੋਹ ਧਰਤੀ ਆ। ਜਿੱਧਰੋਂ ਬਾਬਾ ਨਾਨਕ ਲੰਘ ਗਿਆ ਉੱਥੇ ਜੋਗੀ ਜੋਗੀ ਉਹ ਕਰ ਗਿਆ।
ਅੱਛਾ
ਇੱਕ ਭਾਜਪਾ ਲਗਾਤਾਰ ਭ੍ਰਿਸ਼ਟਾਚਾਰ ਤੇ ਸਵਾਲ ਚੁੱਕ ਰਹੀ ਹੈ ਆਮ ਆਦਮੀ ਪਾਰਟੀ ਦੇ।
ਕਿਹੜੇ ਜਿਹੜੇ ਆਪ ਲਿਪਤ ਆ ਇਹਨਾਂ ਦੇ ਵਿੱਚ, ਉਹ ਕਈ
ਅੱਛਾ ਅੱਛਾ ਨਸ਼ੇ ਦਾ ਮੁੱਦਾ ਇੱਕ ਵਾਰ ਦੁਬਾਰਾ ਫਿਰ ਉੱਠਿਆ। ਕੱਲ ਰਾਹੁਲ ਗਾਂਧੀ ਨੇ ਵੀ ਗੱਲ ਕਹੀ ਹੈ, ਨਸ਼ੇ ਨੂੰ ਲੈ ਕੇ ਕਹਿੰਦੇ ਖਤਮ ਕਰਾਂਗੇ ਪਹਿਲਾਂ।
ਰਾਹੁਲ ਰਾਹੁਲ ਗਾਂਧੀ ਨੂੰ ਕਹੋ, ਜਿਹੜੀ ਅਕਾਲੀਆਂ ਕੋਲੋਂ ਗੱਦੀ ਤੁਸੀਂ ਲੈ ਲਈ ਸੀ ਨਾ, ਉਹੀ ਇਹ ਕੰਡੇ ਨੇ ਜਿਹੜੇ ਆਮ ਆਦਮੀ ਪਾਰਟੀ ਚੁਗ ਰਹੀ ਆ। ਇਹ ਤੁਹਾਡੇ ਹੀ ਕੰਡੇ ਬੀਜੇ ਹੋਏ ਆ। ਤੂੰ
ਅੱਛਾ, ਦੂਜੇ ਪਾਸੇ ਭਾਜਪਾ ਵੀ ਕਹਿ ਰਹੀ, ਕਹਿੰਦਾ ਅਸੀਂ ਪੰਜ ਸਾਲ 'ਚ ਨਸ਼ਾ ਖਤਮ ਕਰ ਦਾਂਗੇ, ਸੱਤਾ 'ਚ ਆਵਾਂਗੇ।
ਭਾਜਪਾ ਨੇ ਤਾਂ ਆਪ ਤਾਂ ਉਹ ਦਿੰਦੇ ਆ ਬਾਰਡਰ ਦੇ ਥਰੂ, ਜਦੋਂ ਜੋ ਦਿਲ ਕਰਦਾ ਵਾ ਉਧਰੋਂ ਮੰਗਾ ਲੈਂਦੇ ਆ, ਇੱਧਰ ਸੁੱਟ ਕੇ ਸਾਡੀ ਜਵਾਨੀ ਦਾ ਘਾਣ ਕਰਾ ਰਹੇ ਆ। ਇਹ ਅਸੀਂ ਆਪ ਹੀ ਕਰਾਂਗੇ ਜਦੋਂ ਸੈਂਟਰ 'ਚ ਬੀ ਐਸ ਐਫ ਆ ਗਈ ਨਾ ਸਾਡੇ ਅੰਡਰ ਅਰਵਿੰਦ ਕੇਜਰੀਵਾਲ ਦੇ, ਉਦਣੇ ਦੱਸਿਓ ਕੋਈ ਸਮੈਕ ਦਾ ਪੈਕਟ ਵੀ ਮਿਲ ਗਿਆ ਤਾਂ।
ਇੱਕ ਇੱਕ ਜਿਹੜਾ ਥੋੜਾ ਜਿਹਾ ਸਮਾਂ ਮੰਗਿਆ ਸੀ ਉਹਨਾਂ ਨੇ, ਅਰਵਿੰਦ ਕੇਜਰੀਵਾਲ ਨੇ, ਉਹ ਸਮਾਂ ਨਹੀਂ ਮਿਲਿਆ ਮਾਨਯੋਗ ਕੋਰਟ ਤੋਂ।
ਦੇਖੋ ਗੱਲ ਸੁਣੋ, ਜਿਹੜੇ ਆਜ਼ਾਦੀ ਘੁਲਾਟੀਏ ਹੁੰਦੇ ਆ ਨਾ, ਉਹਨਾਂ ਨੂੰ ਸੀਖਾਂ ਨਹੀਂ ਰੋਕ ਸਕਦੀਆਂ। ਇਹ ਆਪਣੇ ਜਿਨ੍ਹਾਂ ਨੇ ਰੱਸੇ ਚੁੰਮ ਚੁੰਮ ਕੇ ਗਲਾਂ 'ਚ ਪਾਏ ਨੇ, ਉਹਨਾਂ ਨੂੰ ਅੱਜ ਤਾਂ ਹੀ ਦੁਨੀਆ ਯਾਦ ਕਰਦੀ ਆ। ਉਹ ਅੰਦੋਲਨ 'ਚੋਂ ਨਿਕਲਿਆ ਹੋਇਆ ਇਨਸਾਨ ਆ, ਉਹ ਮੁੱਠੀ ਮੀਚ ਕੇ ਭਗਤ ਸਿੰਘ ਉਹਨਾਂ ਤਰ੍ਹਾਂ ਮੋਦੀ ਨੂੰ ਦਿਖਾ ਦੂਗਾ ਕਿ ਦਿਨ ਕ੍ਰਾਂਤੀਕਾਰੀ ਲੀਡਰ ਆ ਉਹ।
ਪੱਪੀ ਜੀ, ਅੱਜ ਲਾਸਟ ਦਿਨ ਆ, ਅੱਜ ਲਾਸਟ ਦਿਨ ਆ, ਦੋ ਦਿਨ ਬਾਅਦ ਵੋਟਾਂ ਹੋਣੀਆਂ, ਦਿਲ ਦੀ ਧੜਕਣ ਕਿੰਨੀ ਕੁ ਤੇਜ਼ ਆ, ਕੀ ਲੱਗਦਾ?
ਕੋਈ ਤੇਜ਼ ਨਹੀਂ, ਆਪਣੀ ਸੇਵਾ ਨਾਲ ਉਹ ਬਾਬਾ ਦੀਪ ਸਿੰਘ ਤੇ ਹਨੂਮਾਨ ਬੈਠੇ ਆ, ਉਹਨਾਂ ਨੇ ਆਪਣੇ ਆਪ ਜਦੋਂ ਠੋਲਾ ਚਲਾਉਣਾ ਤੇ ਖੰਡਾ ਚਲਾਉਣਾ, ਆਪਣੇ ਆਪ ਪਾਰ ਹੋ ਜਾਣਾ।
ਇੱਕ ਪੱਪੀ ਜੀ, ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਵੀਡੀਓ ਵਾਇਰਲ ਹੋ ਰਹੀ, ਬੈਂਸ ਸਾਹਿਬ ਬੋਲ ਰਹੇ ਸੀ ਰਾਮ ਜੀ ਦੇ ਬਾਰੇ ਬੱਸ ਦੇ ਵਿੱਚ।
ਦੇਖੋ ਗੱਲ ਸੁਣੋ, ਇਹਨਾਂ ਨੂੰ ਰਾਮ ਦੇ ਬਾਰੇ ਜਾਂ ਇਹਨਾਂ ਲੋਕਾਂ ਨੂੰ ਰਾਜਨੀਤੀ ਚਾਹੀਦੀ ਹੈ। ਇਹਨਾਂ ਦਾ ਕੋਈ ਲੋਕਾਂ ਦੀ ਸੇਵਾ ਥੋੜ੍ਹਾ ਕੀਤੀ ਆ, ਆਪਣੀਆਂ ਤਾਂ ਉਹਨਾਂ ਦੀਆਂ ਤਾਂ ਹੀ ਲੋਕਾਂ ਨੇ ਜ਼ਮਾਨਤਾਂ ਜ਼ਬਤ ਕਰਾਈਆਂ ਦੋਨਾਂ ਭਰਾਵਾਂ ਦੀਆਂ, ਜ਼ਮਾਨਤਾਂ ਤਾਂ ਬਚਾ ਨਹੀਂ ਸਕੇ। ਉਹਨਾਂ ਦੇ ਹੁਣ ਕੋਲ ਕੀ ਆ, ਉਹ ਮੁਹੱਲੇ ਦੀ ਰਾਜਨੀਤੀ ਕਰੀ ਜਾਣ ਆਪਣੀਆਂ ਦੋ ਤਿੰਨ ਗਲੀਆਂ ਦੀ ਬਸ।
ਤੇ ਇੱਕ ਸਮਾਂ ਅੱਜ ਦਾ ਰਹਿ ਗਿਆ ਜੀ, ਪਰਸੋਂ ਇਲੈਕਸ਼ਨ ਹੈ, ਕਿਵੇਂ ਦੇਖਦੇ ਹੋ?
ਪਰਸੋਂ ਇਲੈਕਸ਼ਨ ਹੈ, ਕੀ ਅਪੀਲ ਹੈ ਲੁਧਿਆਣਾ ਵਾਸਤੇ?
ਅਪੀਲ ਇਹੀ ਹੈ, ਵੱਧ ਤੋਂ ਵੱਧ ਮਤ ਦਾ ਦਾਨ ਕਰੋ ਔਰ ਉਹ ਸੇਵਾਦਾਰ ਨੂੰ ਚੁਣੋ ਜਿਹੜਾ ਸੇਵਾ ਕਰੇ ਤੁਹਾਡੀ। ਲੋਕਲ ਲੋਕ ਲੋਕਲ ਲੀਡਰ ਨੂੰ ਚੁਣੋ, ਲੁਧਿਆਣੇ ਦੇ ਪੁੱਤ ਨੂੰ ਚੁਣੋ।
ਪੱਪੀ ਸ਼ਾਹਪੁਰੀਆ ਜਿੰਦਾਬਾਦ।